ASI ਦੀ ਰਿਸ਼ਵਤ ਲੈਂਦੇ ਹੋਏ ਵੀਡੀਓ ਹੋਈ ਵਾਇਰਲ, ਵਿਭਾਗ ਨੇ ਲੈ ਲਿਆ ਵੱਡਾ ਐਕਸ਼ਨ। ਜੀ ਹਾਂ, ਜਲੰਧਰ ਦੇਹਾਤ ਦੇ ਥਾਣਾ ਮਕਸੂਦਾ 'ਚ ਤੈਨਾਤ ASI ਹਰਬੰਸ ਸਿੰਘ ਦੀ ਰਿਸ਼ਵਤ ਲੈਂਦੇ ਹੋਏ ਇੱਕ CCTV ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ASI ਇੱਕ ਘਰ ਵਿੱਚ ਜਾ ਕੇ ਕਿਸੇ ਵਿਅਕਤੀ ਤੋਂ ਰਿਸ਼ਵਤ ਲੈ ਰਿਹਾ ਹੈ। ਇਹ ਪੂਰੀ ਘਟਨਾ ਘਰ 'ਚ ਲੱਗੇ CCTV ਕੈਮਰੇ ਵਿੱਚ ਜਿਹੜੀ ਕਿ ਕੈਦ ਹੋ ਗਈ ਹੈ। ਜਾਣਕਾਰੀ ਮੁਤਾਬਿਕ ਇਹ ਵੀਡੀਓ ਲਗਭਗ ਛੇ ਦਿਨ ਪਹਿਲਾਂ ਦੀ ਹੈ, ਪਰ ਹੁਣ ਸਾਹਮਣੇ ਆਉਣ ਤੇ ਜ਼ਿਲ੍ਹਾ ਪੁਲਿਸ ਮੁਖੀ ਹਰਵਿੰਦਰ ਸਿੰਘ ਵਿਰਕ ਤੇ ਤੁਰੰਤ ਕਾਰਵਾਈ ਕਰਦਿਆਂ ਐਸਐਚਓ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਇਹ ਵੀਡੀਓ ਦਿਖਾਈ ਦੇ ਰਿਹਾ ਕਿ ASI ਹਰਬੰਸ ਸਿੰਘ ਕਿਸੇ ਪੀੜਤ ਦੇ ਘਰ ਗਿਆ ਸੀ, ਜਿੱਥੇ ਉਸ ਦੇ ਬਿਆਨ ਲੈਣ ਦੇ ਨਾਂ ਤੇ ਰਿਸ਼ਵਤ ਮੰਗੀ ਤੇ ਕੇਸ ਰਫਾ ਦਫਾ ਕਰਨ ਦੀ ਗੱਲ ਕੀਤੀ। ਵਿਸ਼ੇਸ਼ ਗੱਲ ਇਹ ਹੈ ਕਿ ਰਿਸ਼ਵਤ ਲੈਂਦੇ ਸਮੇਂ ਐਸਆਈ ਨੇ ਘਰ ਵਿੱਚ ਲੱਗੇ CCTV ਕੈਮਰੇ ਵੀ ਨਹੀਂ ਦੇਖੇ। ਡੀਐਸਪੀ ਕਰਤਾਰਪੁਰ ਵਿਜੇ ਕੁੰਵਰਪਾਲ ਨੇ ਪੁਸ਼ਟੀ ਕਰਦੇ ਹੋਏ ਦੱਸਿਆ ਕਿ ਮਾਮਲੇ ਦੀ ਪੂਰੀ ਜਾਂਚ ਚੱਲ ਰਹੀ ਹੈ ਕਿ ਅਸਲ ਵਿੱਚ ਉਹ ਨਕਦੀ ਰਕਮ ਸੀ ਜਾਂ ਫਿਰ ਹੋਰ ਕੁਝ। ਜਾਂਚ ਪੂਰੀ ਹੋਣ ਤੋਂ ਬਾਅਦ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਕਿ ਕੀਤੀ ਜਾਵੇਗੀ। ਇਹ ਘਟਨਾ ਕਾਰਨ ਪੁਲਿਸ ਵਿਭਾਗ 'ਚ ਜਿਹੜੀ ਹਲਚਲ ਮਚ ਗਈ ਹੈ ਤੇ ਲੋਕਾਂ ਵੱਲੋਂ ਪੁਲਿਸ ਵਿਭਾਗ ਦੀ ਨੀਤੀ ਤੇ ਨਿਯਮ ਤੇ ਵੀ ਸਵਾਲ ਜਿਹੜੇ ਕਿ ਉਠਾਏ ਜਾ ਰਹੇ ਨੇ।